ਕੀ ਨਾਮ ਜੀ?
ਮੇਰਾ ਨਾਮ ਸਾਬੀ ਜੀ।
ਕੀ ਹੋਇਆ ਜੀ ਅੱਜ ਸਵੇਰੇ ਸਵੇਰੇ?
ਹੋਇਆ ਸਰ ਇਦਾਂ ਵੀ ਆਪਾਂ ਸ਼ਹਿਰ ਤੋਂ ਆ ਰਹੇ ਸੀ ਤੇ ਸਾਗਰਪੁਰ ਤੋਂ ਜਿਹੜਾ ਸਾਡੇ ਨਵੇਂ ਪਿੰਡ ਨੂੰ ਫਾਟਕ ਆਉਂਦਾ, ਉਧਰੋਂ ਦੋ ਗੱਡੀਆਂ ਆਈਆਂ ਨੇ, ਇੱਕ ਮਰਸੀਡੀਜ਼ ਗੱਡੀ ਸੀ, ਇੱਕ ਸਵਿਫਟ ਗੱਡੀ ਸੀ।
ਜੀ। ਜੀ। ਜੀ।
ਦੋਨੋਂ ਬਹੁਤ ਤੇਜ਼ ਰਫ਼ਤਾਰ ਦੇ ਵਿੱਚ ਸੀ ਤੇ ਜਿਨ੍ਹਾਂ ਦੀ ਤੇਜ਼ ਰਫ਼ਤਾਰ ਹੋਣ ਦੇ ਕਰਕੇ ਮੇਰਾ ਮੋਟਰਸਾਈਕਲ ਪੈਲੀ ਦੇ ਵਿੱਚ ਡਿੱਗ ਗਿਆ ਤੇ ਇਹ ਦੋਨੋਂ ਗੱਡੀਆਂ ਸਾਡੇ ਪਿੰਡ ਨੂੰ ਆ ਗਈਆਂ।
ਜੀ।
ਪਿੱਛੇ ਸਵਿਫਟ ਗੱਡੀ ਸੀ ਤੇ ਫਾਇਰਿੰਗ ਹੁੰਦੀ ਪਈ ਸੀ ਤੇ ਅਸੀਂ ਤੇ ਬਹੁਤ ਸਹਿਮ ਗਏ ਸਰ। ਤੇ ਜਦੋਂ ਪਿੰਡ ਆਏ ਤੇ ਪਿੰਡ ਕਾਫੀ ਸਾਡਾ ਇਕੱਠਾ ਹੋਇਆ ਸੀ ਤੇ ਇੱਥੇ ਆ ਕੇ ਦੋਨੋਂ ਗੱਡੀਆਂ ਜਿਹੜੀਆਂ ਸਟਾਪ ਹੋਈਆਂ ਨੇ, ਕਿਉਂਕਿ ਅੱਗੇ ਰਸਤਾ ਨਹੀਂ ਜਾਂਦਾ, ਰਸਤਾ ਨਹੀਂ ਜਾਂਦਾ ਤੇ ਇਹ ਫਿਰ ਉਹ ਪੈਲੀ ਦੇ ਵਿੱਚ ਉਹ ਇੱਕ ਮੋਟਰ ਆ ਸਾਡੇ ਇੱਥੇ, ਉੱਥੇ ਵੀ ਪੁਲਿਸ ਦੀ ਕਾਫੀ ਉਹਨਾਂ ਨਾਲ ਮੁੱਠਭੇੜ ਹੋਈ ਹੈ ਤੇ ਉਹ ਤੋਂ ਬਾਅਦ ਸ਼ਾਇਦ ਮੇਰੇ ਖਿਆਲ ਨਾਲ ਉਹਨਾਂ ਨੂੰ ਫੜ ਲਿਆ ਗਿਆ ਜਾਂ ਕਿੱਦਾਂ ਜਾਂ ਕਿੱਦਾਂ ਨਹੀਂ।
ਕਿੱਦਾਂ ਦਾ ਮਾਹੌਲ ਆ?
ਮਾਹੌਲ ਸਰ ਪੂਰਾ ਦਹਿਸ਼ਤ ਵਾਲਾ ਬਣਿਆ ਹੋਇਆ, ਪੂਰਾ ਸ਼ਹਿਰ ਇੱਥੇ ਸਾਡੇ ਪਿੰਡ 'ਚ ਆਇਆ ਤੇ ਕਈ ਲੋਕਾਂ ਨੂੰ ਜਿਹਨਾਂ ਨਹੀਂ ਵੀ ਪਤਾ ਸੀ ਵੀ ਨਵਾਂ ਪਿੰਡ ਕਿੱਥੇ ਹੈ, ਉਹਨਾਂ ਨੂੰ ਵੀ ਅੱਜ ਪਤਾ ਲੱਗ ਗਿਆ ਵੀ ਨਵਾਂ ਪਿੰਡ ਹੈ ਤੇ ਕਾਫੀ ਮਾਹੌਲ ਜਿਹੜਾ ਮਤਲਬ ਕਿ ਦਹਿਸ਼ਤ ਵਾਲਾ ਬਣਿਆ ਹੋਇਆ।
ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਕੱਲ ਜਿਹੜੀ ਸੀ ਹਰਸ਼ਰਨ ਇੱਕ ਸੁਨਿਆਰੇ ਦੀ ਦੁਕਾਨ ਤੇ ਗੋਲੀ ਲੱਗੀ ਸੀ ਸ਼ੀਸ਼ੇ ਨੂੰ, ਉਹ 'ਤੇ ਪਰਚਾ ਦਰਜ ਕਰਕੇ ਅਸੀਂ ਤਫਤੀਸ਼ ਕਰਦਿਆਂ ਹੋਇਆਂ ਟੈਕਨੀਕਲੀ ਅਸੀਂ ਉਹਨੂੰ ਚਾਰ ਪੰਜ ਘੰਟੇ 'ਚ ਹੀ ਕਰੈਕ ਕਰ ਲਿਆ ਸੀ। ਪਰ ਉਹਨੂੰ ਚੇਜ਼ ਕਰਦੇ ਕਰਦੇ ਆਪਾਂ ਵਿਦਇਨ ਅੱਠ ਆਵਰਸ ਉਸ ਮੁਲਜ਼ਮ ਨੂੰ ਚੇਜ਼ ਕਰਦੇ ਕਰਦੇ ਜਿੱਥੇ ਸਫਲਤਾ ਪ੍ਰਾਪਤ ਹੋਈ ਹੈ, ਜਿਸ ਨੇ ਅ, ਸਾਡੇ ਉੱਤੇ ਆਪਣੇ ਪਿਸਟਲ ਨਾਲ ਫਾਇਰ ਵੀ ਕੀਤਾ ਸੀ। ਜਵਾਬੀ ਫਾਇਰ ਜਿਹੜੇ ਆਪਣੀ ਜਾਨ ਬਚਾਉਂਦਿਆਂ ਹੋਇਆਂ ਇੰਸਪੈਕਟਰ ਸਾਹਿਬ ਨੇ ਫਾਇਰ ਕੀਤਾ, ਜਿਹਦੇ ਨਾਲ ਉਹ ਜ਼ਖਮੀ ਹੋਇਆ। ਤੇ ਇਹ ਸਾਰਾ ਸਿਸਟਮ ਜਿਹੜਾ ਇਹ ਸਾਡੇ ਅਫਸਰਾਂ ਦੀ ਜਿਹੜੀ ਦਿਸ਼ਾ ਨਿਰਦੇਸ਼ ਤੇ ਜਾਂ ਉਹਨਾਂ ਦੇ ਉਹਨਾਂ ਦੇ
ਜੀ
ਜਿਹੜੇ ਗਾਈਡਲਾਈਨਸ ਦੇ ਉੱਤੇ ਸਭ ਉਹਨਾਂ ਸਾਡੇ ਵਿਸ਼ਵਾਸ ਜਿਹੜਾ ਹੁਣ ਉਹਨਾਂ ਤੇ ਕੀਤਾ, ਉਹਦੇ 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 ਤੇ ਇਸੇ ਦਾ ਹੀ ਸਿਰਾ ਹੈ ਜਿਹੜਾ ਅਸੀਂ ਇਸ ਦੋਸ਼ੀ ਨੂੰ ਪਕੜ ਸਕੇ ਹਾਂ।
ਸਰ, ਕੀ ਨਾਮ ਸੀਗਾ ਤੇ ਕਿੰਨੇ ਬੰਦੇ ਸੀਗੇ ਗੱਡੀ 'ਚ ਟੋਟਲ?
ਇਹ ਇੱਕ ਕੋ ਬੜੀ ਅਪਡੇਟਡ ਗੱਡੀ ਸੀ, ਮਰਸੀਡੀਜ਼ ਮਰਸੀਡੀਜ਼ ਗੱਡੀ, ਤੇ ਉਹ ਜਿਸ ਉਹ ਬ- ਬ- ਕਾਫੀ ਫਾਸਟ ਉਹਨਾਂ ਨੂੰ ਉਹਨੇ ਅੱਗੇ ਸਾਡੇ ਅੱਗੇ ਨੂੰ ਭਜਾਈ ਸੀ, ਅਬਾਊਟ ਅਬਾਊਟ ਇੱਕ ਸੌ ਸੱਠ ਸੱਤਰ ਦੇ ਜਿਹੜਾ ਭੱਜਿਆ ਸੀ। ਬਟ ਇੱਥੇ ਆ ਕੇ ਬਿਲਕੁਲ ਰੋਡ ਖਤਮ ਹੁੰਦੀ ਸੀ ਤੇ ਉਹਨੂੰ ਫਿਰ ਬਾਅਦ ਜਦੋਂ ਗੱਡੀ ਛੱਡ ਕੇ ਬਾਅਦ ਚੋਂ ਅਹ, ਪਹਿਲੇ ਪਹਿਲੀ ਹੋਇਆ ਸੀ, ਜਿਹਦੇ ਬਾਅਦ ਆਪਣੀ ਪੰਜ ਛੇ ਕਿੱਲੇ ਮਗਰ ਭੱਜ ਕੇ ਝੋਨੇ 'ਚ ਇਹਨੂੰ ਪਕੜਿਆ ਜੀ।
ਸੋ ਫਾਇਰ ਉਧਰੋਂ ਵੀ ਕੀਤੇ ਗਏ ਸਰ?
ਬਿਲਕੁਲ, ਜਦੋਂ ਉੱਧਰੋਂ ਫਾਇਰ ਕੀਤਾ ਗਿਆ, ਜਿਹੜਾ ਮੇਰਾ ਸਾਡੇ ਇੰਸਪੈਕਟਰ ਸੀ ਮਹਾਂ ਬਾਲ ਬਾਲ ਬਚੇ ਨੇ। ਉਹਨਾਂ ਦਾ ਉਹਦਾ ਕਿੱਤਾ ਫਿਰ ਇੱਕ ਸਾਡੇ ਸਾਹਮਣੇ ਧਰੀ ਤੇ ਲੱਗਾ ਜਾ ਕੇ, ਜਿਹਦੀ ਜਵਾਬ- ਜਿਹਦੇ ਬਾਅਦ ਚ ਆਪਣੀ ਜਾਨ ਬਚਾਉਂਦੇ ਆਇਆ ਉਹ ਉਹਨੂੰ ਸਾਡੀ ਪੁਲਿਸ ਵੱਲੋਂ ਜਿਹੜੇ ਇੱਕ ਦੋ ਫਾਇਰ ਕੀਤੇ ਗਏ, ਜਿੱਥੇ ਉਹ ਜ਼ਖਮੀ ਹੋਇਆ।
ਜੀ ਸਰ।
ਹਾਂਜੀ, ਇਹ ਜਿਹੜਾ ਵਕੂਆ ਹੈ, ਜਿਹੜਾ ਸ਼੍ਰੀ ਹਰਗੋਬਿੰਦਪੁਰ ਫਾਇਰਿੰਗ ਹੋਈ ਸੀ, ਉਹ 'ਚ ਦੋਸ਼ੀ ਦੇ ਅਸੀਂ ਟਰੇਸ ਕਰਨ ਤੇ ਲੱਗੇ ਹਾਂ। ਕਾਫੀ ਟੀਮਾਂ ਮੈਡਮ ਵੱਲੋਂ ਇਕੱਠੇ ਕੀਤੀਆਂ ਗਈਆਂ ਸੀ। C A incharge deputy Shri Hargobindpur police ਥਾਣਾ ਕਮਾਨ ਐਂਡ ਸਿਵਲ ਲਾਈਨ ਪੁਲਿਸ ਨੇ ਪੂਰਾ ਮਤਲਬ ਮੈਡਮ ਦੇ ਸਹਿਯੋਗ ਨਾਲ, ਮੈਡਮ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਤੇ ਅਸੀਂ ਇਹਦੇ ਚੇਸ ਕਰ ਰਹੇ ਸਾਂ ਤੇ ਚੇਸ ਕਰਦੇ ਕਦੀ ਇਹਦੀ ਅੱਗੇ ਗਾਂਹ ਪੰਜ ਛੇ ਕਿੱਲਿਆਂ 'ਚ ਇਹਦੀ ਜਿਹੜੀ ਨਾਲ ਜਾਂਦਾ ਰਸਤਾ, ਉੱਥੋਂ ਗੱਡੀ ਚੇਂਜ ਕਰਦੇ ਇਹਦੀ ਰੋਕੀ ਇਹਨੇ ਤੇ ਪੁਲਿਸ ਜਦੋਂ ਇਹਦੀ ਗੱਡੀ ਰੋਕੀ ਤੇ ਇਹਨੇ ਸਾਡੇ ਤੇ ਫਾਇਰ ਕੀਤਾ। ਪੁਲਿਸ ਨੇ ਵੀ ਜਵਾਬੀ ਫਾਇਰ ਕੀਤਾ। ਫਿਰ ਪੰਜ ਛੇ ਕਿੱਲੇ ਭੱਜਿਆ ਏ। ਪੰਜ ਛੇ ਕਿੱਲੇ ਭੱਜਣ ਤੋਂ ਬਾਅਦ ਸਾਡੀ ਟੀਮ ਨੇ ਸਾਰਾ ਇਹਨਾਂ ਨੂੰ ਘੇਰਾ ਪਾਇਆ ਸੀ। ਇਹਨੇ ਜਵਾਬੀ ਫਾਇਰ ਕੀਤਾ, ਜਵਾਬੀ ਅਸੀਂ ਵੀ ਫਾਇਰ ਕੀਤਾ।
ਅੱਛਾ ਮੈਮ, ਕੀ ਇਹ ਮਾਮਲਾ ਸਾਰਾ?
ਅ, ਦੇਖੀਏ ਜੀ, ਇੱਕ ਜੋ ਕੱਲ ਜੁਐਲਰ ਦੇ ਉੱਤੇ ਗੋਲੀ ਚ ਜੁਐਲਰ ਦੀ ਦੁਕਾਨ ਦੇ ਉੱਤੇ ਗੋਲੀ ਚੱਲੀ ਸੀਗੀ ਸ਼੍ਰੀ ਹਰਗੋਬਿੰਦਪੁਰ ਪੁਲਿਸ ਸਟੇਸ਼ਨ ਦੇ ਲਿਮਿਟ ਦੇ ਵਿੱਚ, ਉਹਦੇ ਵਿੱਚ ਜੋ ਇਮੀਡੀਏਟਲੀ ਕੰਮ ਕਰਦੇ ਹੋਏ, ਟੈਕਨੀਕਲ ਤੌਰ ਤੇ ਇਨਵੈਸਟੀਗੇਸ਼ਨ ਕਰਦੇ ਹੋਏ, ਬਟਾਲਾ ਪੁਲਿਸ ਵੱਲੋਂ ਬੰਦੇ ਨੂੰ ਆਈਡੈਂਟੀਫਾਈ ਕੀਤਾ ਗਿਆ ਸੀਗਾ, ਜੋ ਸ਼ਖਸ ਜਿਨ੍ਹਾਂ ਨੇ ਕਾਲ ਕੀਤੀ ਸੀ, ਇਹਨਾਂ ਨੂੰ ਫਿਰੌਤੀ ਦੀ ਮੰਗ ਕੀਤੀ ਸੀ। ਉਹਦੇ ਅ, ਉਹਨਾਂ ਦੀ ਆਈਡੈਂਟੀਫਿਕੇਸ਼ਨ ਜੋ ਹੈਗਾ, ਇੱਕ ਮਲਕੀਤ ਨਾਮ ਦਾ ਅ, ਵਿਅਕਤੀ ਹੈਗਾ, ਉਹ ਜੋ ਇੱਥੇ ਬਟਾਲੇ ਦੇ ਰਹਿਣ ਵਾਲਾ ਸੀਗਾ। ਅੱਜ ਸਵੇਰੇ ਛੇ ਵਜੇ ਤੋਂ ਸਾਡਾ ਟੀਮ ਜੋ ਇਹਦੇ ਪਿੱਛੇ ਲੱਗੇ ਸੀਗੇ, ਲੇਕਿਨ ਅ, ਇਹਨਾਂ ਦੀ ਜੋ ਹਾਈ ਐਂਡ ਗੱਡੀ ਜੋ ਮਰਸੀਡੀਜ਼ ਹੋਣ ਕਾਰਨ ਜੋ ਹੈਗਾ, ਇਹਨਾਂ ਨੇ ਆਲਮੋਸਟ ਬਹੁਤ ਹੀ ਸਪੀਡ ਦੇ ਵਿੱਚ ਆ, ਇੱਕ ਸੌ ਸੱਠ ਸੱਤਰ ਦੇ ਸਪੀਡ ਤੇ ਹੋ ਗਿਆ, ਤਾਂ ਫਿਰ ਉਹ ਦੋ ਘੰਟੇ ਦੀ ਸਾਡੀ ਆਲਮੋਸਟ ਹੌਟ ਚੇਸ ਚੱਲਦੀ ਰਹੀ। ਲੇਕਿਨ ਫਾਈਨਲੀ ਇੱਥੇ ਆ ਕੇ ਅ, ਜੋ ਪੈਲੀ 'ਚ ਆ ਕੇ ਜਦੋਂ ਡੈਡ ਐਂਡ ਆ ਗਿਆ, ਉਹ ਅੱਗੇ ਜਾ ਨਹੀਂ ਪਾਇਆ, ਤਾਂ ਫਿਰ ਇੰਨੇ ਪੁਲਿਸ ਤੇ ਉੱਥੇ ਫਾਇਰ ਕੀਤੀ, ਕਿਉਂਕਿ ਫਾਈਨਲੀ ਲਾਸਟ ਰਿਜ਼ੋਰਟ ਦੇ ਤੌਰ ਤੇ ਫਿਰ ਪੁਲਿਸ ਵੱਲੋਂ ਵੀ ਇਹਦੇ ਵਿੱਚ ਗੋਲੀ ਚਲਾਈ ਗਈ, ਤਾਂ ਫਿਰ ਗੱਡੀ ਦਾ ਇੱਥੇ ਨੁਕਸਾਨ ਹੋਈ ਹੈਗੀ। ਇਹ ਤੋਂ ਬਾਅਦ ਵੀ ਇਹਨਾਂ ਨੇ ਫਿਰ ਪੰਜ ਛੇ ਕਿੱਲੇ ਦੀ ਜੋ ਹੈਗਾ ਪੂਰਾ ਇੰਨੇ ਜ਼ਮੀਨ ਤੇ ਇੰਨੇ ਭੱਜ ਕੇ ਅ, ਆਪਣੀ ਜਾਨ ਦਾ ਇਹ ਬਚਾਉਣ ਦਾ ਜਾਂ ਪੁਲਿਸ ਦੇ ਉੱਤੇ ਨੁਕਸਾਨ ਕਰਨ ਦਾ ਇਹਨਾਂ ਨੇ ਕੋਸ਼ਿਸ਼ ਕੀਤਾ, ਕਿਉਂਕਿ ਮੀਂਹ ਪੈ ਗਏ ਸੀਗੇ, ਤਾਂ ਫਿਰ ਜਾ ਕੇ ਅੱਗੇ ਇੰਨੇ ਡਿੱਗ ਪਿਆ, ਤਾਂ ਫਿਰ ਇੱਥੇ ਅੱਗੇ ਇਹਨਾਂ ਨੇ ਗੋਲੀ ਵੀ ਅ, ਚਲਾਤੀ ਪੁਲਿਸ ਦੇ ਉੱਤੇ। ਉਹ ਕ੍ਰਾਸ ਫਾਇਰ ਦੇ ਵਿੱਚ ਪੁਲਿਸ ਵੱਲੋਂ ਵੀ ਜਦੋਂ ਗੋਲੀ ਚਲਾਈ ਗਈ, ਤਾਂ ਫਿਰ ਇਹਨਾਂ ਦੇ ਲੱਤਾਂ 'ਚ ਜੋ ਹੈਗਾ ਉਹ ਗੋਲੀ ਲੱਗੀ ਹੋਈ ਹੈ ਜੀ।
ਮੈਮ, ਇਹ ਅ, ਪਹਿਲੇ ਵੀ ਕੇਸ ਹੈਗਾ, ਪਹਿਲੇ ਵੀ ਇਹਦੇ ਤੇ ਕੋਈ ਗੋਲੀ ਲੱਗੀ ਕੋਈ?
ਹਾਂਜੀ, ਇਹਦੇ ਤੇ ਟੋਟਲ ਚਾਰ ਪਰਚੇ ਹੈਗੇ ਆ, ਉਹਦੇ ਵਿੱਚ ਤਿੰਨ ਪਰਚੇ ਜੋ ਹੈਗਾ ਉਹ ਐਕਸਟੋਰਸ਼ਨ ਦੀ ਹੈਗੀ। ਪਿਛਲੇ ਸਾਲ ਇਹਨਾਂ ਨੂੰ ਫੜੇ ਗਏ ਸੀਗੇ ਔਰ ਇਹਨਾਂ ਨੂੰ ਜੇਲ੍ਹ ਵੀ ਭੇਜਿਆ ਗਿਆ ਸੀਗਾ। ਉਸ ਤੋਂ ਬਾਅਦ ਇਹ ਸਾਇਲੈਂਟ ਸੀ। ਹੁਣ ਆ ਕੇ ਇਹਨੇ ਕੱਲ ਇਹ ਜੋ ਹੈਗਾ ਇਹ ਪਾਰਟਿਕੂਲਰ ਵਾਰਦਾਤ ਅ, ਜੋ ਇਹਨਾਂ ਨੇ ਕਰਵਾਈ ਹੈਗੀ, ਉਹਦੇ ਕਰਕੇ ਇਹਨੂੰ ਅੱਜ ਅੱਜ ਜੋ ਹੈ ਇਹ ਫੜਿਆ ਗਿਆ।
ਕੋਈ ਇਹਦੇ ਲਿੰਕਸ ਹੈਗੇ ਆ ਕੋਈ ਗੈਂਗਸਟਰਸ ਦੇ ਨਾਲ, ਕੋਈ ਇੱਦਾਂ ਦੀ ਕੋਈ ਗੱਲ ਸਾਹਮਣੇ?
ਉਹ ਸਾਰੀ ਚੀਜ਼ें ਹਲੇ ਵੀ ਜੋ ਹੈਗਾ ਉਹ ਇਨਵੈਸਟੀਗੇਸ਼ਨ ਦੀ ਮੈਟਰ ਹੋਣਗੇ, ਜੋ ਟੈਕਨੀਕਲੀ ਆਪਾਂ ਨੂੰ ਦੇਖਣਾ ਪੈਣਾ। ਜਦੋਂ ਹੋ ਜਾਊਗਾ ਤਾਂ ਫਿਰ ਆਪਕੋ ਹਮ ਬਤਾ ਦੇਂਗੇ।
ਮੈਮ, ਇਹਦੇ ਕੋਲ ਕੀ ਕੀ ਰਿਕਵਰ ਹੋਇਆ ਹੁਣ?
ਐਜ਼ ਆਫ now ਜੋ ਹੈਗਾ ਇੱਕ ਗੱਡੀ ਹੈਗੀ ਹੈ ਔਰ ਇੱਕ ਜੋ ਇਹਨਾਂ ਨੇ ਪਿਸਟਲ ਜੋ ਯੂਜ਼ ਕੀਤਾ ਸੀਗਾ ਵਾਰਦਾਤ ਦੇ ਉੱਤੇ, ਉਹ ਜੋ ਇਹ ਦੋਵੇਂ ਵਾ- ਇੱਥੇ ਰਿਕਵਰ ਹੋਏ ਹਨ।
ਮੈਮ, ਪਹਿਲੇ ਵੀ ਦੋ ਇੰਸੀਡੈਂਟ ਬਟਾਲਾ ਦੇ ਵਿੱਚ ਵੀ ਹੋਏ, ਕੀ ਇਹ ਵੀ ਇੰਟਰਲਿੰਕਡ ਹੈਗੇ ਆ ਇਹਦੇ ਨਾਲ?
ਅ, ਉਹ ਆਪਾਂ ਜਦੋਂ ਇਹਨਾਂ ਦਾ ਪੁੱਛਗਿੱਛ ਕਰਾਂਗੇ, ਉਸ ਤੋਂ ਬਾਅਦ ਹੀ ਹੋਊਗਾ, ਕਿਉਂਕਿ ਉਹ ਜ਼ਖਮੀ ਹੈਗਾ, ਇਹਨੂੰ ਆਪਾਂ ਸਿਵਲ ਹਸਪੀਟਲ ਭੇਜੇ, ਪਹਿਲੇ ਇਹਨਾਂ ਦੀ ਫਰਸਟ ਏਡ ਹੋ ਜਾਊਗਾ, ਉਸ ਤੋਂ ਬਾਅਦ ਫਿਰ ਜਦੋਂ ਸਾਨੂੰ ਰਿਮਾਂਡ ਮਿਲੂਗਾ, ਉਹਦੇ ਤੇ ਪੁੱਛਗਿੱਛ ਦੇ ਵਿੱਚ ਆਪਾਂ ਨੂੰ ਚੈੱਕ ਕਰਨਾ ਪੈਣਾ ਵੈਦਰ ਇਹਨਾਂ ਦੇ ਦੂਜੇ ਵਾਰਦਾਤ ਦੇ ਨਾਲ ਇਹਨਾਂ ਦਾ ਲਿੰਕ ਹੈਗੀ ਆ ਜਾਂ ਕੀ ਅ, ਜਾਂ ਇਹ ਇੰਡੀਪੈਂਡੈਂਟ ਵਾਰਦਾਤ ਸੀਗਾ, ਉਹ ਸਾਨੂੰ ਚੈੱਕ ਕਰਕੇ ਪ- ਉਹ ਤੋਂ ਬਾਅਦ ਹੀ ਪਤਾ ਚੱਲੂਗਾ ਜੀ।
ਗੋਲੀ ਵੀ ਲੱਗੀ ਹੈ ਮੈਮ ਇਹਦੇ ਤੇ?
ਇਹਨਾਂ ਦੇ ਪੈਰ 'ਚ ਗੋਲੀ ਲੱਗੀ ਹੈ, ਪੈਰ 'ਚ ਗੋਲੀ ਲੱਗੀ ਹੈ, ਉਹਦੇ ਕਰਕੇ ਹੀ ਫਿਰ ਇਹਨੂੰ ਆਪਾਂ ਇਮੀਡੀਏਟਲੀ ਰਸ਼ ਕਰਨਾ ਪੈ ਗਿਆ ਸੀਗਾ ਸਿਵਲ ਹਸਪੀਟਲ। ਆਪਣੀ ਟੀਮ ਉੱਥੇ ਹੀ ਹੈਗੇ ਆ, ਜਦੋਂ ਉਹਨਾਂ ਦਾ ਅ, ਇਲਾਜ ਹੋ ਜਾਊਗਾ, ਉਹ ਫਿਟ ਡਿਕਲੇਅਰ ਹੋ ਜਾਊਗਾ, ਫਿਰ ਉਸ ਤੋਂ ਬਾਅਦ ਅਸੀਂ ਕਰਾਂਗੇ ਜੀ।
ਪੁਲਿਸ ਸਾਈਡ ਤੇ ਤੇ ਵੀ ਕੋਈ ਇੱਦਾਂ ਦਾ?
ਅ, ਪੁਲਿਸ ਸਾਈਡ ਤੇ ਉਹਨਾਂ ਦੀ ਬਚਾਅ ਹੋ ਗਿਆ ਜੀ। ਜੋ ਟੀ ਅ, ਜੋ ਆਪਣਾ ਟੀਮ ਜੋ ਦਰਖਤ ਦੇ ਪਿੱਛੇ ਸੀਗੀ, ਜੋ ਉੱਥੋਂ ਦੀ ਇਹ ਫਾਇਰ ਉਹਨਾਂ ਨੇ ਕਵਰ ਲੈ ਕੇ ਫਾਇਰ ਕਰ ਰਹੇ ਸੀਗੇ, ਉਹਨਾਂ ਦੀ ਗੋ- ਜੋ ਗੋਲੀ ਹੈਗਾ ਉਹਨਾਂ ਨੂੰ ਦਰਖਤ ਤੋਂ ਲੱਗੀ ਹੈਗੀ ਹੈ, ਤਾਂ ਫਿਰ ਥੈਂਕਫੁਲੀ ਜੋ ਮੁਲਾਜ਼ਮ ਦਾ ਉਹ ਬਚਾਅ ਹੋ ਗਿਆ ਜੀ।
ਕਿਉਂਕਿ ਮੈਂ ਦੇਖ ਰਿਹਾ ਕਿ ਪੁਲਿਸ ਦੇ ਅ, ਬਿਲਕੁਲ ਖੇਤਾਂ ਦੇ ਵਿੱਚ ਜਾ ਕੇ।
ਨਹੀਂ, ਬਿਲਕੁਲ ਜੀ, ਕਿਉਂਕਿ ਇੱਥੋਂ ਇੱਥੋਂ ਬਾਅਦ ਜੋ ਇਹਨਾਂ ਦੀ ਗੱਡੀ ਨਹੀਂ ਚੱਲੀ ਤਾਂ ਸਾਡੀ ਵੀ ਨਹੀਂ ਚੱਲੂਗੀ। ਤਾਂ ਫਿਰ ਇਹਨੇ ਇੱਥੇ ਇੱਕ ਵਾਰੀ ਗੋਲੀ ਚਲਾ ਕੇ ਫਿਰ ਅੱਗੇ ਭੱਜ ਗਿਆ ਜੀ, ਉਹ ਪੈਦਲ ਚਲ ਗਿਆ। ਆਲਮੋਸਟ ਡੇਢ ਕਿਲੋਮੀਟਰ ਦਾ ਰਸਤਾ ਬਣਦਾ ਹੈ, ਛੇ ਕਿੱਲੇ ਜੋ ਜ਼ਮੀਨ ਹੈਗੀ ਆ, ਉਹਦੇ ਪਿੱਛੇ ਆਪਣਾ ਟੀਮ ਪੂਰੀ ਲੱਗੀ ਹੋਈ ਸੀਗੀ, ਉਹਨੇ ਵੀ ਅ, ਪਿੱਛਾ ਕਰਕੇ ਫਿਰ ਉਹਨਾਂ ਨੂੰ ਕਾਬੂ ਕੀਤਾ ਹੈਗਾ।